ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਕਹਾਉਤਾਂ ਉੱਨੀ ਅਧਿਆਇ ਦੀ ਇੱਕ ਨੰਬਰ ਆਇਤ। ਪੁੱਠੀਆਂ ਗੱਲਾਂ ਕਰਨ ਵਾਲੇ ਮਨੁੱਖ ਨਾਲੋਂ ਉਹ ਕੰਗਾਲ ਚੰਗਾ ਹੈ ਜਿਹੜਾ ਸਿੱਧੀ ਚਾਲ ਚੱਲਦਾ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਬਹੁਤ ਹੀ ਵਧੀਆ ਮੈਸੇਜ ਦਿੰਦੇ ਆ। ਪਰਮੇਸ਼ਵਰ ਕਹਿੰਦੇ ਆ ਕਿ ਪੁੱਠੀ ਚਾਲ ਚੱਲਣ ਵਾਲਾ ਜਿਹੜਾ ਬੰਦਾ ਆ, ਪਰਮੇਸ਼ਵਰ ਕਹਿੰਦਾ ਉਹਦੇ ਨਾਲੋਂ ਉਹ ਇਨਸਾਨ ਚੰਗਾ ਆ ਜਿਹੜਾ ਕੰਗਾਲ ਆ ਤੇ ਪਰ ਉਹ ਸਿੱਧੀ ਚਾਲ ਚੱਲਦਾ ਆ। ਇਹਦਾ ਮਤਲਬ ਇਹ ਆ ਕਿ ਆਪਾਂ ਬਹੁਤ ਸਾਰੇ ਵਾਰ ਬਹੁਤ ਵਾਰ ਦੇਖਦੇ ਹਾਂ ਕਿ ਆਪਣੇ ਆਸੇ-ਪਾਸੇ ਬਹੁਤ ਸਾਰੇ ਇੱਦਾਂ ਦੇ ਲੋਕ ਆ ਕਿ ਜਿਨ੍ਹਾਂ ਦੇ ਕੋਲ ਹਰ ਇੱਕ ਚੀਜ਼ ਦੀ ਭਰਪੂਰੀ ਆ, ਕੋਈ ਵੀ ਉਹਨਾਂ ਨੂੰ ਘਾਟ ਨਹੀਂ ਆ, ਕੋਈ ਵੀ ਉਹਨਾਂ ਨੂੰ ਕਮੀ ਨਹੀਂ ਆ, ਕੋਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਅਜਿਹੀ ਚੀਜ਼ ਨਹੀਂ ਆ ਕਿ ਜੋ ਉਹਨਾਂ ਦੇ ਕੋਲ ਨਾ ਹੋਵੇ। ਅਤੇ ਪਰ ਉਹ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਪਰ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ ਜਿਹੜੇ ਸਾਰਾ ਕੁਛ ਹੋਣ ਦੇ ਬਾਵਜੂਦ ਵੀ ਉਹ ਗਲਤ ਕੰਮ ਕਰਦੇ ਆ। ਕੋਈ ਠੱਗੀ ਮਾਰਦਾ, ਕੋਈ ਬੇਈਮਾਨੀ ਕਰਦਾ, ਕੁਛ ਵੀ ਕਰਦਾ।
ਅਤੇ ਅਗਰ ਅਸੀਂ ਉਹਦੇ ਮਿੱਤਰ ਹਾਂ, ਉਹ ਕਿਤੇ ਨਾ ਕਿਤੇ ਸਾਨੂੰ ਫਸਾ ਹੀ ਦੇਣਗੇ। ਅਗਰ ਉਹ ਸਾਨੂੰ ਨਹੀਂ ਫਸਾਉਣਗੇ ਤਾਂ ਬਹੁਤ ਵਾਰ ਅਸੀਂ ਆਪਣੀਆਂ ਗਲਤੀਆਂ ਕਾਰਨ ਫਸ ਜਾਂਦੇ ਹਾਂ, ਜੋ ਅਸੀਂ ਉਹਨਾਂ ਦੇ ਮਗਰ ਲੱਗਦੇ ਹਾਂ। ਹੁਣ ਮੰਨ ਲਓ ਇੱਕ ਬੰਦਾ ਆ, ਉਹਦੇ ਕੋਲ ਬਹੁਤ ਸਾਰਾ ਧਨ ਦੌਲਤ ਆ ਅਤੇ ਅਸੀਂ ਸਾਡੇ ਕੋਲ ਉਨਾ ਨਹੀਂ ਆ। ਉਹ ਹਰ ਰੋਜ਼ ਆਪਣੇ ਸ਼ੌਂਕ ਪੂਰੇ ਕਰਦਾ ਆ, ਹਰ ਰੋਜ਼ ਉਹ ਆਪਣੇ ਜੋ ਵੀ ਉਹਦੀਆਂ ਜ਼ਰੂਰਤ ਦੀਆਂ ਚੀਜ਼ਾਂ ਆ, ਉਹਦੇ ਲਈ ਅਵੇਲੇਬਲ ਹੁੰਦੀਆਂ ਆ, ਉਹਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆ ਅਤੇ ਉਹ ਬਹੁਤ ਅਮੀਰ ਆਦਮੀ ਆ। ਔਰ ਅਸੀਂ ਠਹਿਰੇ ਮਿਡਲ ਕਲਾਸ ਤੋਂ, ਅਸੀਂ ਇੰਨੇ ਅਮੀਰ ਨਹੀਂ ਆ, ਪਰ ਸਾਡਾ ਉਹ ਬਹੁਤ ਅੱਛਾ ਦੋਸਤ ਆ। ਉਹ ਬੇਈਮਾਨੀ ਵੀ ਕਰਦਾ, ਚੋਰੀਆਂ ਵੀ ਕਰਦਾ, ਠੱਗੀਆਂ ਵੀ ਕਰਦਾ, ਪਰ ਉਹਦੇ ਕੋਲ ਧਨ ਬਹੁਤ ਆ ਅਤੇ ਉਹ ਸਾਡਾ ਮਿੱਤਰ ਆ। ਕੀ ਉਹ ਮਿੱਤਰ ਸਾਨੂੰ ਇੱਜ਼ਤ ਦਵਾ ਸਕਦਾ? ਮੰਨ ਲਓ ਹੁਣ ਅਸੀਂ ਉਹਦੇ ਨਾਲ ਖਾਣਾ ਖਾਣ ਦੇ ਲਈ ਗਏ ਹਾਂ, ਜਾਂ ਅਸੀਂ ਉਹਦੇ ਲਈ ਕਿ ਕਿਸੇ ਦੇ ਮਤਲਬ ਕਿਸੇ ਵਾਰ ਅਸੀਂ ਉਹਦੇ ਲਈ ਘੁੰਮਣ ਲਈ ਗਏ ਹਾਂ ਉਹਦੇ ਨਾਲ, ਅਤੇ ਕੀ ਸਾਨੂੰ ਉਹਦੇ ਨਾਲ ਬੈਠੇ ਹੋਏ ਨੂੰ ਕੋਈ ਦੂਸਰਾ ਪਰਸਨ ਜਿਹੜਾ ਸਹੀ ਆ, ਜਿਹਨੂੰ ਉਹਦੇ ਬਾਰੇ 'ਚ ਪਤਾ ਆ, ਉਹ ਸਾਨੂੰ ਸਹੀ ਕਹੇਗਾ? ਜਿੱਦਾਂ ਬਹੁਤ ਵਾਰ ਸਿਆਣੇ ਕਹਿੰਦੇ ਹੁੰਦੇ ਸੀ ਕਿ ਆਠੇ ਆਟੇ ਨੂੰ ਪਰੇਥਣ ਜਿਹੜਾ ਉਹ ਲੱਗ ਹੀ ਜਾਂਦਾ ਆ। ਅਤੇ ਉਹੀ ਇਹ ਗੱਲ ਆ, ਪਰਮੇਸ਼ਰ ਨੇ ਵੀ ਇਹੀ ਗੱਲ ਕਹੀ ਆ। ਬੇਸ਼ੱਕ ਪਰਮੇਸ਼ਰ ਨੇ ਇਹਨੂੰ ਘੁਮਾ ਫਿਰਾ ਕੇ ਵਚਨ ਦੇ ਦੁਆਰਾ ਕਿਹਾ ਆ, ਕਿਉਂਕਿ ਪਰਮੇਸ਼ਰ ਸਾਡਾ ਸਾਨੂੰ ਵਚਨਾਂ ਦੇ ਦੁਆਰਾ ਗੱਲਾਂ ਦੱਸਦਾ ਆ, ਜੋ ਕਿ ਆਪਾਂ ਕਹਿ ਦਿੰਦੇ ਹਾਂ ਕਿ ਸਿਆਣਿਆਂ ਦੇ ਅਰਕ ਕੱਢੇ ਹੁੰਦੇ ਆ, ਹਰ ਇੱਕ ਗੱਲ ਦਾ ਨਿਚੋੜ ਜਿਹੜੇ ਸਿਆਣੇ ਬਜ਼ੁਰਗ ਹੁੰਦੇ ਉਹਨਾਂ ਨੇ ਕੱਢਿਆ ਹੁੰਦਾ ਆ। ਪਰ ਮੈਨੂੰ ਇਹ ਸਮਝ ਨਹੀਂ ਸੀ ਆਉਂਦੀ ਹੁੰਦੀ ਕਿ ਇਹ ਅਰਕ ਕਿੱਥੋਂ ਲੈਂਦੇ ਜਾਂ ਇਹਨਾਂ ਨੂੰ ਇੰਨੀਆਂ ਵਧੀਆ ਗੱਲਾਂ ਇਹ ਜਿਹੜੀਆਂ ਬੋਲਦੇ ਆ, ਇਹਨਾਂ ਨੂੰ ਕਿੱਥੋਂ ਪਤਾ ਲੱਗਾ, ਕਿਹਨੇ ਇਹਨਾਂ ਨੂੰ ਦੱਸਿਆ। ਜਦੋਂ ਅਸੀਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਹਾਂ, ਜਿ ਜਿਵੇਂ ਮੇਰੀ ਨਾਨੀ ਜੀ ਆ, ਜਿਵੇਂ ਮੈਂ ਆਪਣੀ ਨਾਨੀ ਜੀ ਦੇ ਕੋਲੋਂ ਜਦੋਂ ਕੋਈ ਮੁਹਾਵਰਾ ਪਾਉਂਦੇ ਜਾਂ ਕੋਈ ਇੱਦਾਂ ਦੀ ਕੋਈ ਗੱਲ ਸਿਆਣੀ ਕਰਦੇ, ਮੈਂ ਉਹਨਾਂ ਨੂੰ ਪੁੱਛਦੀ ਹੁੰਦੀ ਹਾਂ, ਮੰਮਾ ਤੁਹਾਨੂੰ ਕਿੱਥੋਂ ਪਤਾ ਲੱਗਿਆ? ਅਤੇ ਉਹ ਮੈਨੂੰ ਕਹਿੰਦੇ ਬਸ ਇਹ ਸਿਆਣਿਆਂ ਦੀਆਂ ਗੱਲਾਂ। ਅਤੇ ਮੈਂ ਉਹਨਾਂ ਨੂੰ ਹੱਸਦੀ ਹੁੰਦੀ ਹਾਂ ਕਿ ਤੁਸੀਂ ਵੀ ਸਿਆਣੇ ਆ, ਕਿ ਸਾਨੂੰ ਤਾਂ ਤੁਹਾਡੇ ਤੋਂ ਪਤਾ ਲੱਗਾ ਅਤੇ ਸਾਡੇ ਲਈ ਤਾਂ ਤੁਸੀਂ ਸਿਆਣੇ ਆ, ਸਾਡੇ ਘਰ ਦੇ ਬਜ਼ੁਰਗ ਆ, ਤੁਸੀਂ ਸਾਨੂੰ ਦੱਸੋ। ਅਤੇ ਪਰ ਪਤਾ ਉਹਨਾਂ ਨੂੰ ਵੀ ਨਹੀਂ ਆ, ਉਹਨਾਂ ਨੂੰ ਵੀ ਉਹਨਾਂ ਦੇ ਸਿਆਣਿਆਂ ਨੇ ਦੱਸਿਆ ਗਾ, ਉਹਨਾਂ ਨੂੰ ਉਹਨਾਂ ਦੇ ਸਿਆਣਿਆਂ ਨੇ ਦੱਸਿਆ, ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ। ਅਤੇ ਇਹ ਗੱਲਾਂ ਕਿੱਥੋਂ ਆਉਂਦੀਆਂ? ਜਦੋਂ ਹੁਣ ਮੈਂ ਬਾਈਬਲ ਪੜ੍ਹਦੀ ਹਾਂ, ਜਦੋਂ ਮੈਂ ਪਰਮੇਸ਼ਰ ਦਾ ਵਚਨ ਪੜ੍ਹਦੀ ਹਾਂ, ਕਹਾਵਤਾਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਲਿਖੀਆਂ ਗਈਆਂ ਆ ਜਿਹੜੀਆਂ ਸਾਨੂੰ ਸਮਝ ਦਿੰਦੀਆਂ, ਗਿਆਨ ਦਿੰਦੀਆਂ। ਜੋ ਸਿਆਣੇ ਸਾਡੇ ਅਰਕ ਕੱਢਦੇ ਸੀ ਗੱਲਾਂ ਦਾ, ਜੋ ਸਿਆਣੇ ਸਾਡੇ ਗੱਲਾਂ ਦੱਸਦੇ ਸੀ, ਉਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਬਾਈਬਲ ਦੇ ਵਿੱਚ ਆ। ਜਿਵੇਂ ਅੱਜ ਦੇ ਵਚਨ 'ਚ ਪਰਮੇਸ਼ਰ ਨੇ ਕਿਹਾ ਆ ਅੱਜ ਦੇ ਵਚਨ 'ਚ ਪਰਮੇਸ਼ਰ ਨੇ ਕਿਹਾ ਆ, ਪੁੱਠੀਆਂ ਗੱਲਾਂ ਕਰਨ ਵਾਲੇ ਮੂਰਖ ਨਾਲੋਂ ਉਹ ਕੰਗਾਲ ਚੰਗਾ ਆ ਜਿਹੜਾ ਸਿੱਧੀ ਚਾਲ ਚੱਲਦਾ ਆ। ਪਰਮੇਸ਼ਰ ਨੇ ਕਿਉਂ ਕਿਹਾ? ਇਹ ਉਹੀ ਗੱਲ ਆ ਗਈ ਕਿ ਜਿਵੇਂ ਕਹਿ ਦਿੰਦੇ ਸਿਆਣੇ ਕਿ ਆਟੇ ਨੂੰ ਪਰੇਥਣ ਲੱਗ ਜਾਂਦਾ। ਹੁਣ ਮੰਨ ਲਓ ਅਸੀਂ ਗਲਤ ਬੰਦੇ ਦੇ ਨਾਲ ਘੁੰਮਦੇ ਹਾਂ, ਬੇਸ਼ੱਕ ਸਾਡਾ ਕਰੈਕਟਰ ਬਹੁਤ ਵਧੀਆ ਆ, ਬੇਸ਼ੱਕ ਅਸੀਂ ਬਹੁਤ ਇਮਾਨਦਾਰ ਆ, ਬਹੁਤ ਵਧੀਆ ਰੱਬ ਨੂੰ ਮੰਨਣ ਵਾਲੇ ਲੋਕ ਆ, ਅਗਰ ਅਸੀਂ ਉਹਨਾਂ ਲੋਕਾਂ ਦੇ ਨਾਲ ਬੈਠਾਂਗੇ, ਉੱਠਾਂਗੇ, ਅਸੀਂ ਉਹਨਾਂ ਦੀ ਸੰਗਤੀ ਦੇ ਵਿੱਚ ਜਾਵਾਂਗੇ ਤੇ ਕਿਤੇ ਨਾ ਕਿਤੇ ਉਹ ਸਾਨੂੰ ਵਿਗਾੜ ਹੀ ਦੇਣਗੇ। ਅਗਰ ਉਹ ਵਿਗਾੜਨਗੇ ਨਹੀਂ, ਤੁਹਾਡਾ ਵਿਸ਼ਵਾਸ ਪਰਮੇਸ਼ਰ 'ਤੇ ਪੱਕਾ ਆ, ਜਾਂ ਤੁਸੀਂ ਨਹੀਂ, ਤੁਹਾਨੂੰ ਲੱਗਦਾ ਕਿ ਨਹੀਂ ਅਸੀਂ ਨਹੀਂ ਬਦਲ ਸਕਦੇ, ਅਗਰ ਉਹ ਤੁਹਾਨੂੰ ਨਹੀਂ ਵਿਗਾੜਨਗੇ, ਪਰ ਲੋਕਾਂ ਦੇ ਮਤਲਬ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਤੁਹਾਡੇ ਲਈ ਇਮੇਜ ਬਣੂਗੀ, ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਜਿਵੇਂ ਹੁਣ ਮੈਂ ਇੱਕ ਨਸ਼ੇੜੀ ਬੰਦੇ ਦੀ ਗੱਲ ਕੀਤੀ ਸੀਗੀ ਕਿ ਅਗਰ ਕੋਈ ਨਸ਼ਾ ਕਰਨ ਵਾਲਾ, ਉਹਦੇ ਕੋਲ ਬਹੁਤ ਸਾਰਾ ਧਨ ਦੌਲਤ ਆ, ਉਹ ਤੁਹਾਡਾ ਫਰੈਂਡ ਆ, ਤੁਸੀਂ ਉਹਦੇ ਰੁਤਬੇ ਦੇ ਨਹੀਂ ਆ, ਤੁ ਤੁਹਾਡੇ ਕੋਲ ਓਨਾ ਕੁਛ ਨਹੀਂ ਆ ਜੋ ਉਹਦੇ ਕੋਲ ਆ, ਤੁਸੀਂ ਉਹਦੇ ਨਾਲ ਖਾਂਦੇ ਪੀਂਦੇ ਆ, ਬਹਿੰਦੇ ਆ, ਉਹਦੀ ਸੰਗਤੀ ਕਰਦੇ ਆ। ਅਗਰ ਤੁਹਾਨੂੰ ਕੋਈ ਪਰਸਨ, ਦੂਸਰਾ ਪਰਸਨ ਦੇਖੇਗਾ ਜਿਹੜਾ ਉਸ ਬੰਦੇ ਦੀ ਸਾਰੇ ਕੰਮਾਂ ਨੂੰ ਜਾਣਦਾ ਆ, ਤੇ ਉਹ ਤੁਹਾਡੇ ਬਾਰੇ ਵੀ ਗਲਤ ਹੀ ਸੋਚੂਗਾ। ਸਿੰਪਲ ਜਿਹੀ ਗੱਲ ਆ। ਤੇ ਇਸ ਲਈ ਪਰਮੇਸ਼ਰ ਨੇ ਕਿਹਾ ਆ, ਬੇਸ਼ੱਕ ਤੁਹਾਡੇ ਕੋਲ ਘੱਟ ਆ, ਬੇਸ਼ੱਕ ਤੁਹਾਡੇ ਕੋਲ ਕੁਛ ਵੀ ਨਹੀਂ ਆ, ਤੇ ਪਰ ਪਰਮੇਸ਼ਰ ਕਹਿੰਦਾ ਅਗਰ ਤੁਸੀਂ ਸਿੱਧੀ ਚਾਲ ਚੱਲਦੇ ਆ, ਅਗਰ ਤੁਹਾਡੇ 'ਚ ਵਫਾਦਾਰੀ ਆ, ਭਲਾਈ ਆ, ਤੁਹਾਡੇ 'ਚ ਸੰਜਮ ਆ, ਪਿਆਰ ਆ, ਤੁਸੀਂ ਕਿਸੇ ਨਾਲ ਧੋਖੇਬਾਜ਼ੀ ਨਹੀਂ ਕਰਦੇ, ਤੁਸੀਂ ਕਿਸੇ ਨਾਲ ਹਰਾਮਕਾਰੀ ਨਹੀਂ ਕਰਦੇ, ਤੇ ਪਰਮੇਸ਼ਰ ਕਹਿੰਦਾ ਵੀ ਤੁਸੀਂ ਚੰਗੇ ਹੋ। ਪਰਮੇਸ਼ਰ ਕਹਿੰਦਾ ਉਹ ਪੁੱਠੀ ਚਾਲ ਚੱਲਣ ਵਾਲੇ ਮੂਰਖ ਦੇ ਨਾਲੋਂ ਉਹ ਕੰਗਾਲ ਚੰਗਾ ਆ। ਤੇ ਇੱਥੇ ਪਰਮੇਸ਼ਰ ਨੇ ਇਹ ਵੀ ਕਿਹਾ ਆ ਕਿ ਅਗਰ ਤੁਹਾਡੇ ਕੋਲ ਇੱਕ ਅਜਿਹਾ ਦੋਸਤ ਆ ਕਿ ਜਿਹੜਾ ਇਹ ਸਾਰੇ ਗਲਤ ਕੰਮ ਕਰਦਾ ਆ, ਤੇ ਇੱਕ ਤੁਹਾਡੇ ਕੋਲ ਉਹ ਦੋਸਤ ਆ ਜਿਹਦੇ ਕੋਲ ਕੁਛ ਵੀ ਨਹੀਂ, ਜਿਹਦੇ ਕੋਲ ਤੁਸੀਂ ਜਾਂਦੇ ਨਹੀਂ ਆ, ਪਰਮੇਸ਼ਰ ਕਹਿੰਦਾ ਉਸ ਅਮੀਰ ਨਾਲੋਂ ਉਹ ਗਰੀਬ ਚੰਗਾ ਆ ਜਿਹੜਾ ਕਮ ਸੇ ਕਮ ਸਿੱਧੀ ਚਾਲ ਚੱਲਦਾ, ਉਹਦੇ ਨਾਲ ਬੈਠਣ ਉੱਠਣ 'ਤੇ ਤੁਹਾਨੂੰ ਕੋਈ ਪ੍ਰੋਬਲਮ, ਦਿੱਕਤ ਨਹੀਂ ਹੋਊਗੀ। ਬਹੁਤ ਵਾਰ ਸਾਡੇ ਜਿਹੜੇ ਭਰਾ ਆ ਉਹ ਸੰਗਤੀ ਦੇ ਕਾਰਨ ਹੀ ਮਾਰੇ ਜਾਂਦੇ ਆ, ਬਹੁਤ ਵਾਰ ਉਹ ਸੰਗਤੀ ਦੇ ਕਾਰਨ ਹੀ ਫਸ ਜਾਂਦੇ। ਬੇਸ਼ੱਕ ਕਈ ਭਰਾ ਬਹੁਤ ਵਧੀਆ ਹੁੰਦੇ ਆ, ਪਰ ਉਹਨਾਂ ਦਾ ਜਿਹੜਾ ਬੈਠਣਾ ਉੱਠਣਾ ਹੁੰਦਾ, ਜਿਹੜੀ ਸੰਗਤੀ ਦੇ ਵਿੱਚ ਹੁੰਦਾ, ਉਹ ਗਲਤ ਹੁੰਦੀ ਆ। ਕਈ ਵਾਰ ਉਹ ਸੰਗਤੀ ਹੀ ਉਹਨਾਂ ਨੂੰ ਲੈ ਬੈਠਦੀ ਆ। ਤੇ ਪਰਮੇਸ਼ਰ ਨੇ ਇਹੀ ਕਿਹਾ ਕਿ ਦੁਸ਼ਟਾਂ ਦੀ ਮੱਤ 'ਤੇ ਨਾ ਚੱਲ, ਨਾ ਮਖੌਲੀਆਂ ਦੀ ਜੁੰਡਲੀ ਵਿੱਚ ਬੈਠ, ਕਿਤੇ ਤੂੰ ਉਹਨਾਂ ਦੇ ਵਰਗਾ ਨਾ ਹੋ ਜਾਵੇਂ। ਪਰਮੇਸ਼ਰ ਨੇ ਸਾਨੂੰ ਇਹ ਵੀ ਕਿਹਾ ਆ। ਤੇ ਅੱਜ ਦਾ ਵਚਨ ਵੀ ਉਹੀ ਆ ਕਿ ਪੁੱਠੀ ਚਾਲ ਚੱਲਣ ਵਾਲੇ ਮੂਰਖ ਦੇ ਨਾਲੋਂ ਪਰਮੇਸ਼ਰ ਨੇ ਉਸ ਇਨਸਾਨ ਨੂੰ ਮੂਰਖ ਸੱਦਿਆ ਆ ਜਿਹੜਾ ਪੁੱਠੀ ਚਾਲ ਚੱਲਦਾ ਆ। ਤੇ ਪਰਮੇਸ਼ਰ ਨੇ ਕਿਹਾ ਉਸ ਕੰਗਾਲ ਦੇ ਨਾਲ ਤੇਰਾ ਬੈਠਣਾ ਉੱਠਣਾ ਚੰਗਾ ਆ।
ਅਤੇ ਸੱਚਮੁੱਚ ਅੱਜ ਅਸੀਂ ਜਾਣ ਲਿਆ ਹੋਏਗਾ ਕਿ ਪਰਮੇਸ਼ਵਰ ਸਾਡੇ ਤੋਂ ਕੀ ਚਾਹੁੰਦੇ ਆ। ਪਰਮੇਸ਼ਵਰ ਸਾਡੀ ਇੰਨੀ ਫਿਕਰ ਕਰਦੇ ਆ। ਪਰਮੇਸ਼ਵਰ ਜਿੱਦਾਂ ਇੱਕ ਮਾਂ ਆਪਣੇ ਬੱਚੇ ਦੀ ਫਿਕਰ ਕਰਦੀ ਆ, ਮੈਂ ਸੋਚਦੀ ਹਾਂ ਕਿ ਮਾਂ ਵੀ ਇੱਕ ਸੈਕਿੰਡ ਦੇ ਲਈ ਭੁੱਲ ਜਾਂਦੀ ਹੋਊਗੀ, ਮਾਂ ਵੀ ਇੱਕ ਸੈਕਿੰਡ ਦੇ ਲਈ ਆਪਣੇ ਬੱਚੇ ਨੂੰ ਆਪਣੇ ਤੋਂ ਦੂਰ ਕਰ ਦਿੰਦੀ ਹੋਊਗੀ, ਪਰ ਪਰਮੇਸ਼ਵਰ ਸਾਡੇ ਕਦਮ ਕਦਮ 'ਤੇ, ਸਾਡੇ ਇੱਕ ਇੱਕ ਪੈਰ 'ਤੇ, ਸਾਨੂੰ ਇੱਕ ਇੱਕ ਮਿੰਟ 'ਤੇ ਹਰ ਇੱਕ ਗੱਲ ਬਹੁਤ ਬਰੀਕੀ ਨਾਲ ਸਮਝਾਉਂਦੇ, ਜੇ ਅਸੀਂ ਸਮਝਣਾ ਚਾਹੀਏ ਤਾਂ। ਅਤੇ ਪਰਮੇਸ਼ਵਰ ਸਾਨੂੰ ਹਰ ਇੱਕ ਕਾਇਦਾ ਕਾਨੂੰਨ ਦੱਸਦੇ ਆ। ਅਗਰ ਅਸੀਂ ਆਪਣੀ ਜ਼ਿੰਦਗੀ ਨੂੰ ਬਾਈਬਲ ਦੇ ਅਕੋਰਡਿੰਗ ਚਲਾਉਣਾ ਸ਼ੁਰੂ ਕਰ ਦਈਏ ਤਾਂ ਸੱਚਮੁੱਚ ਸਾਡੀ ਜ਼ਿੰਦਗੀ ਸਵਰਗ ਹੋ ਜਾਊਗੀ। ਬੇਸ਼ੱਕ ਥੋੜ੍ਹਾ ਔਖਾ ਆ, ਕਿਉਂਕਿ ਅਸੀਂ ਹਮੇਸ਼ਾ ਤੋਂ ਦੁਨੀਆਂਦਾਰੀ ਦੀ ਆਦਤ 'ਤੇ ਚੱਲੇ ਹੋਏ ਹਾਂ, ਦੁਨੀਆਂਦਾਰੀ ਦੀ ਸੋਚ 'ਤੇ ਚੱਲੇ ਹੋਏ ਹਾਂ। ਬੇਸ਼ੱਕ ਸਾਡੇ ਲਈ ਥੋੜ੍ਹਾ ਜਿਹਾ ਔਖਾ ਆ, ਪਰ ਅਗਰ ਅਸੀਂ ਇਹਨੂੰ ਕਰਨ ਦੀ ਕੋਸ਼ਿਸ਼ ਕਰੀਏ, ਅਗਰ ਅਸੀਂ ਉਹ ਸਾਰੀਆਂ ਚੀਜ਼ਾਂ ਜੋ ਪਰਮੇਸ਼ਵਰ ਨੂੰ ਨਹੀਂ ਪਸੰਦ ਅਸੀਂ ਛੱਡਣ ਦੀ ਕੋਸ਼ਿਸ਼ ਕਰੀਏ, ਤਾਂ ਪਰਮੇਸ਼ਵਰ ਸਾਡੀ ਮਦਦ ਜ਼ਰੂਰ ਕਰੇਗਾ। ਕਿਉਂਕਿ ਅਸੀਂ ਜੋ ਖੁਦ ਤੋਂ ਨਹੀਂ ਕਰ ਸਕਦੇ, ਉਹ ਪਰਮੇਸ਼ਵਰ ਦਾ ਆਤਮਾ ਸਾਡੀ ਮਦਦ ਕਰਦਾ ਹੈ ਕਿ ਅਸੀਂ ਉਸ ਕੰਮ ਨੂੰ ਕਰ ਸਕੀਏ। ਅਤੇ ਸੱਚਾ ਬਲੀਦਾਨ ਇਹੀ ਆ ਜੋ ਪਰਮੇਸ਼ਵਰ ਨੇ ਸਾਨੂੰ ਕਿਹਾ ਆ ਕਿ ਤੁਸੀਂ ਕਿਸੇ ਵੀ ਦੁਸ਼ਟ ਦੀ ਸੰਗਤੀ ਨਾ ਕਰੋ, ਤੁਸੀਂ ਕਿਸੇ ਵੀ ਦੁਸ਼ਟ ਦੇ ਨਾਲ ਬੈਠੋ ਨਾ, ਕਿ ਤੁਹਾਨੂੰ ਕੋਈ ਇਹ ਨਾ ਕਹਿ ਦੇਵੇ ਕਿ ਇਹ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਗਲਤ ਕੰਮ ਕਰਦੇ ਜਾਂ ਗਲਤ ਲੋਕਾਂ ਦੇ ਨਾਲ ਬੈਠਦੇ ਆ। ਬੇਸ਼ੱਕ ਜਿਵੇਂ ਪ੍ਰਭੂ ਯਿਸੂ ਮਸੀਹ ਨੂੰ ਲੋਕ ਕਹਿੰਦੇ ਸੀਗੇ, ਪਰ ਉਹ ਪਰਮੇਸ਼ਵਰ ਦਾ ਪੁੱਤਰ ਸੀ। ਹਾਂ, ਅਸੀਂ ਬੈਠ ਸਕਦੇ ਹਾਂ, ਪਰ ਅਸੀਂ ਤਾਂ ਬੈਠਣਾ ਆ ਜੇ ਸਾਡਾ ਜਿਹੜਾ ਵਿਸ਼ਵਾਸ ਭਰੋਸਾ ਸਾਡਾ ਪੱਕਾ ਆ ਪਰਮੇਸ਼ਵਰ 'ਤੇ। ਅਗਰ ਅਸੀਂ ਡੋਲਣ ਵਾਲੇ ਇਨਸਾਨ ਆ, ਮੰਨ ਲਓ ਕਿ ਕੋਈ ਡਰਿੰਕ ਕਰ ਰਿਹਾ, ਮੈਂ ਭਰਾਵਾਂ ਦੇ ਲਈ ਕਹਿ ਰਹੀ ਹਾਂ ਕਿ ਮੰਨ ਲਓ ਕੋਈ ਡਰਿੰਕ ਕਰ ਰਿਹਾ ਆ। ਹੁਣ ਸਾਡੀ ਫੈਮਿਲੀ ਦੇ ਵਿੱਚ ਇਹ ਇੱਕ ਕੇਸ ਆ ਕਿ ਜੋ ਸਾਡੇ ਫੈਮਿਲੀ ਮੈਂਬਰ ਆ ਇੱਕ, ਉਹ ਕਹਿੰਦੇ ਆ ਕਿ ਮੈਂ ਸ਼ਰਾ ਦਾਰੂ ਛੱਡਣੀ ਚਾਹੁੰਦਾ ਆ, ਪਰ ਉਹ ਕੰਮ ਉਸ ਜਗ੍ਹਾ 'ਤੇ ਕਰ ਰਹੇ ਆ ਕਿ ਜਿੱਥੇ ਉਹਨਾਂ ਦੇ ਜੋ ਵੀ ਫਰੈਂਡ ਸਰਕਲ ਆ, ਉਹ ਹਰ ਸ਼ਾਮ ਨੂੰ ਡਰਿੰਕ ਕਰਦੇ ਆ। ਉਹ ਸ਼ਾਮ ਨੂੰ, ਸਵੇਰੇ ਉਹ ਪਰਮੇਸ਼ਰ ਦੇ ਅੱਗੇ ਤੌਬਾ ਕਰਕੇ ਜਾਂਦੇ ਆ, ਆਪਣੀ ਫੈਮਿਲੀ ਦੇ ਨਾਲ ਵਾਅਦਾ ਕਰਕੇ ਜਾਂਦੇ ਕਿ ਅੱਜ ਸ਼ਾਮ ਨੂੰ ਮੈਂ ਨਹੀਂ ਪੀਊਂਗਾ, ਔਰ ਸ਼ਾਮ ਨੂੰ ਜਦੋਂ ਉਹਨਾਂ ਦੇ ਦੋਸਤ ਮਿੱਤਰ ਉਹਨਾਂ ਨੂੰ ਕੰਪੈਲ ਕਰਦੇ ਆ ਤਾਂ ਉਹ ਪੀ ਲੈਂਦੇ ਆ। ਪਰ ਇਹ ਤਾਂ ਨਹੀਂ ਆ ਨਾ ਕਿ ਉਹਨਾਂ ਨੂੰ ਕੋਈ ਧੱਕੇ ਦੇ ਨਾਲ ਉਹਨਾਂ ਦੇ ਮੂੰਹ ਦੇ ਵਿੱਚ ਦਾਰੂ ਪਾ ਰਿਹਾ ਆ ਜਾਂ ਉਹਨਾਂ ਨੂੰ ਕੋਈ ਜ਼ਿਆਦਾ ਹੀ ਜ਼ਬਰਦਸਤੀ ਕਰ ਰਿਹਾ, ਉਹਨਾਂ ਦਾ ਆਪਣਾ ਮਨ ਵੀ ਆ ਨਾ। ਇਸ ਲਈ ਪਰਮੇਸ਼ਰ ਨੇ ਸਾਨੂੰ ਕਿਹਾ ਆ, ਪਰਮੇਸ਼ਰ ਨੇ ਜੱਬ ਹੀ ਮੁਕਾ ਦਿੱਤਾ ਕਿ ਤੁਹਾਡੇ ਕੋਲ ਕੋਈ ਰੀਜ਼ਨ ਹੀ ਨਾ ਬਚੇ ਕਿ ਹਾਂ ਮੈਂ ਗਲਤ ਕੰਮ ਕਰਨਾ ਨਹੀਂ ਚਾਹੁੰਦਾ ਸੀਗਾ, ਪਰ ਮੈਨੂੰ ਉਹਨੇ ਕਰਵਾ ਦਿੱਤਾ।
ਪਰਮੇਸ਼ਰ ਵੀ ਜਾਣਦਾ ਆ ਕਿ ਤੁਹਾਡੇ ਮਨ ਜਿਹੜੇ ਆ ਉਹ ਹਾਲੇ ਪੱਕੇ ਨਹੀਂ ਹੋਏ। ਅਤੇ ਬਹੁਤ ਵਾਰ ਇੱਦਾਂ ਹੁੰਦੀ ਹੈ ਜਿਹੜੀ ਭੈਣਾਂ ਆ, ਜਿਵੇਂ ਹੁਣ ਸਾਨੂੰ ਕੋਈ ਆ ਕੇ ਕਹਿ ਦੇਵੇ ਕਿ ਲੈ ਤੇਰੇ ਘਰ ਦੇ ਵਿੱਚ ਆਹ ਕੰਮ ਨਹੀਂ ਹੋ ਰਿਹਾ ਹੈਗਾ, ਤੇਰੇ ਘਰ ਦੇ ਵਿੱਚ ਕੋਈ ਖੁਸ਼ੀ ਨਹੀਂ ਹੈਗੀ, ਜਾਂ ਤੇਰਾ ਆਹ ਕੰਮ ਰੁਕਿਆ ਹੋਇਆ, ਮੈਂ ਫਲਾਨੇ ਡੇਰੇ 'ਤੇ ਗਈ ਸੀ, ਮੈਂ ਫਲਾਨੇ ਬਾਬੇ ਦੇ ਕੋਲ ਗਈ ਸੀ, ਮੈਂ ਫਲਾਨੇ ਸਿਆਣੇ ਤੋਂ ਗਈ ਸੀ, ਉਹਨੇ ਮੈਨੂੰ ਆਹ ਕਰਨ ਨੂੰ ਕਿਹਾ, ਲੈ ਛੱਡ, ਪ੍ਰਭੂ ਦੇ ਵਿੱਚ ਕੀ ਆ, ਤੂੰ ਵੀ ਉਹ ਕੰਮ ਕਰਕੇ ਦੇਖ ਲੈ। ਅਤੇ ਜਿਹੜੀਆਂ ਤਾਂ ਭੈਣਾਂ ਵਿਸ਼ਵਾਸ ਵਿੱਚ ਕੱਚੀਆਂ, ਉਹ ਕਹਿਣਗੀਆਂ ਲੈ ਫਿਰ ਕੀ ਹੋਇਆ, ਕੀ ਹਰਜ ਆ ਇਹਦੇ ਵਿੱਚ, ਤਾਂ ਉਹਦੇ ਵਿੱਚ ਕੀ ਫਰਕ ਆ। ਜਿਹੜੀਆਂ ਭੈਣਾਂ ਪ੍ਰਭੂ ਯੀਸ਼ੂ ਮਸੀਹ 'ਚ ਕੱਚੀਆਂ, ਉਹ ਇਹ ਕਹਿਣਗੀਆਂ ਅਤੇ ਉਹ ਆਪਣੇ ਮਨ 'ਚ ਸੋਚਣਗੀਆਂ ਕਿ ਹਾਂ ਇੱਕ ਵਾਰੀ ਜਾ ਕੇ ਦੇਖ ਆਉਂਦੇ, ਕੀ ਪਤਾ ਸਾਡਾ ਉੱਥੇ ਹੀ ਕੰਮ ਬਣ ਜਾਵੇ। ਅਤੇ ਪਰ ਜਿਹੜੇ ਲੋਕ ਵਿਸ਼ਵਾਸ 'ਚ ਪੱਕੇ ਆ ਨਾ, ਉਹ ਕਹਿੰਦੇ ਸਾਡਾ ਕੰਮ ਚਾਹੇ ਬਣੇ ਚਾਹੇ ਨਾ ਬਣੇ, ਪਰ ਅਸੀਂ ਆਪਣੇ ਪਰਮੇਸ਼ਰ ਦੀਆਂ ਨਿਗਾਹਾਂ ਦੇ ਵਿੱਚ ਗਿਰਨਾ ਨਹੀਂ ਚਾਹੁੰਦੇ। ਸੱਚਮੁੱਚ ਮੇਰੀ ਜ਼ਿੰਦਗੀ ਦੇ ਵਿੱਚ ਵੀ ਅਜਿਹਾ ਇੱਕ ਦਿਨ ਆਇਆ ਸੀਗਾ ਜਦੋਂ ਮੇਰੀ ਬੇਟੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਅਤੇ ਮੈਨੂੰ ਸਾਡੇ ਸਾਡੇ ਘਰ ਦੇ ਹੀ ਕਹਿਣ ਲੱਗੇ ਸੀ ਕਿ ਗੁਰਦੁਆਰੇ ਨਹੀਂ, ਗੁਰਦੁਆਰਾ ਨਹੀਂ ਸੀ, ਸੋਰੀ, ਉਹ ਇੱਕ ਹੋਰ ਜਗ੍ਹਾ ਸੀਗੀ, ਉੱਥੇ ਇੱਕ ਪੰਡਤ ਬੈਠਦਾ, ਸ਼ਾਇਦ ਸਿਆਣਾ ਆ ਕੋਈ ਉਹ, ਅਤੇ ਉਹ ਟਾਲੇ ਟੂਲੇ ਕਰਨੇ ਦੱਸਦੇ ਆ। ਮੈਨੂੰ ਮੇਰੇ ਫੈਮਿਲੀ ਦੇ ਮੈਂਬਰ ਕਹਿੰਦੇ ਕਿ ਅਗਰ ਤੂੰ ਆਪਣੀ ਕੁੜੀ ਨੂੰ ਬਚਾਉਣਾ ਚਾਹੁੰਦੀ ਤੂੰ ਉੱਥੇ ਲੈ ਜਾ ਇਹਨੂੰ। ਮੈਂ ਮਸੀਹ ਦੇ ਵਿੱਚ ਸੀਗੀ ਅਤੇ ਮੈਂ ਇੱਕ ਸਮੇਂ ਦੇ ਲਈ ਮੈਂ ਥੋੜ੍ਹਾ ਕੰਬ ਜਿਹਾ ਗਈ। ਮੈਂ ਸੋਚਿਆ ਕਿ ਅਗਰ ਮੈਂ ਆਪਣੀ ਕੁੜੀ ਨੂੰ ਵੀ ਭੇਜ ਦਊਂਗੀ ਤਾਂ ਮੇਰੀ ਕੁੜੀ ਬੰਧਨਾਂ ਦੇ ਵਿੱਚ ਬੱਝ ਨਹੀਂ ਜਾਊਗੀ। ਮੇਰੀ ਕੁੜੀ ਜਦੋਂ ਵੱਡੀ ਹੋਊਗੀ, ਇਹਨੂੰ ਲੋਕ ਦੱਸਣਗੇ ਕਿ ਹਾਂ ਤੈਨੂੰ ਉੱਥੇ ਲੈ ਕੇ ਗਏ ਅਤੇ ਤੈਨੂੰ ਉੱਥੋਂ ਪਰਮੇਸ਼ਰ ਆਰਾਮ ਆ ਗਿਆ, ਪਰਮੇਸ਼ਰ ਦਾ ਤਾਂ ਨਾਮ ਹੀ ਨਹੀਂ ਲੋਕ ਲੈਣਗੇ। ਤਾਂ ਮੈਂ ਇੱਕ ਡਿਸੀਜ਼ਨ ਲਿਆ, ਮੈਂ ਕਿਹਾ ਵੀ ਮੇਰਾ ਪਰਮੇਸ਼ਰ ਨੂੰ ਚੰਗਾ ਕਰੂਗਾ। ਤਾਂ ਸੱਚਮੁੱਚ ਮੇਰੇ ਪਰਮੇਸ਼ਰ ਨੇ ਮੇਰੀ ਬੇਟੀ ਨੂੰ ਹਰ ਵਾਰ ਚੰਗਾ ਕੀਤਾ। ਹਰ ਵਾਰ ਮੇਰੀ ਬੇਟੀ ਨੂੰ ਮੇਰੇ 'ਤੇ ਪਰਮੇਸ਼ਰ ਨੇ ਦਇਆ ਵਾਲਾ ਹੱਥ ਰੱਖਿਆ। ਇੱਥੋਂ ਤੱਕ ਕਿ ਮੇਰਾ ਪਰਮੇਸ਼ਰ ਨੇ ਕਦੇ ਵੀ ਸਾਥ ਨਹੀਂ ਛੱਡਿਆ। ਅਗਰ ਅਸੀਂ ਪਰਮੇਸ਼ਰ ਦੇ ਵਿੱਚ ਸਥਿਰ ਰਹਿੰਦੇ ਹਾਂ, ਅਗਰ ਅਸੀਂ ਪੁੱਠੀ ਚਾਲ ਚੱਲਣ ਵਾਲਿਆਂ ਦੇ ਨਾਲ ਨਹੀਂ ਤੁਰਦੇ। ਹਾਂ, ਵੈਸੇ ਇਹ ਵੀ ਗੱਲ ਆ ਕਿ ਪਰਮੇਸ਼ਰ ਮੇਰੇ ਮਨ ਵਿੱਚ ਇਹ ਗੱਲ ਪਾ ਰਿਹਾ ਆ ਕਿ ਪ੍ਰਭੂ ਯੀਸ਼ੂ ਮਸੀਹ ਤਾਂ ਪਾਪੀਆਂ ਦੇ ਨਾਲ ਹੀ ਖਾਧਾ ਪੀਤਾ। ਤੁਹਾਡੇ ਸਾਰਿਆਂ ਦੇ ਮਨ ਦੇ ਵਿੱਚ ਵੀ ਇਹ ਗੱਲ ਹੋਊਗੀ ਕਿ ਪ੍ਰਭੂ ਯੀਸ਼ੂ ਮਸੀਹ ਤਾਂ ਪਾਪੀਆਂ ਦੇ ਨਾਲ ਹੀ ਰਹੇ ਆ, ਪਾਪੀਆਂ ਦੇ ਨਾਲ ਖਾਧਾ ਪੀਤਾ। ਗੱਲ ਫਿਰ ਉੱਥੇ ਆ ਗਈ, ਪਰਮੇਸ਼ਰ ਕਹਿੰਦੇ ਆ ਕਿ ਉਹ ਪ੍ਰ ਪਰਮੇਸ਼ਰ ਦਾ ਪੁੱਤਰ ਸੀ, ਉਹਨੂੰ ਪਤਾ ਸੀਗਾ ਕਿ ਮੈਂ ਇਹਨਾਂ ਦੀ ਚਾਲ 'ਤੇ ਚੱਲਣਾ ਨਹੀਂ ਆ, ਪਰ ਮੈਂ ਇਹਨਾਂ ਨੂੰ ਆਪਣੇ ਵੱਲ ਲੈ ਕੇ ਆਉਣਾ ਆ। ਅਗਰ ਤੁਹਾਡਾ ਭਰੋਸਾ ਵਿਸ਼ਵਾਸ ਇੱਦਾਂ ਦਾ ਆ ਕਿ ਹਾਂ ਮੈਂ ਇਹਨੂੰ ਪਰਮੇਸ਼ਰ ਦੇ ਰਾਹ 'ਤੇ ਚਲਾਉਣਾ, ਨਾ ਕਿ ਮੈਂ ਇਹਦੇ ਰਾਹ 'ਤੇ ਚੱਲਣਾ, ਤਾਂ don't worry, ਤੁਸੀਂ ਜਾ ਸਕਦੇ ਹੋ, ਤੁਸੀਂ ਉਹਨਾਂ ਦੇ ਨਾਲ ਘੁੰਮ ਫਿਰ ਸਕਦੇ ਹੋ, ਤੁਸੀਂ ਉਹਨਾਂ ਦੇ ਨਾਲ ਖਾ ਪੀ ਸਕਦੇ ਹੋ। ਅਗਰ ਤੁਹਾਡਾ ਭਰੋਸਾ ਇੱਦਾਂ ਦਾ ਨਹੀਂ ਆ, ਅਗਰ ਤੁਸੀਂ ਡਾਵਾਂ ਡੋਲ ਡੋਲ ਹੋਣ ਵਾਲੇ ਇਨਸਾਨ ਆ, ਤਾਂ ਤੁਸੀਂ ਉਹਨਾਂ ਦੇ ਨਾਲ ਬਿਲਕੁਲ ਸੰਗਤੀ ਨਾ ਕਰੋ। ਪਰਮੇਸ਼ਰ ਤੋਂ ਮਾਫੀ ਮੰਗੋ, ਪਰ ਕਿਸੇ ਦੇ ਲਈ ਆਪਣੇ ਦਿਲ 'ਚ ਕੋਈ ਪਾਪ ਨਫ਼ਰਤ ਨਾ ਰੱਖੋ, ਕਿਉਂਕਿ ਪ੍ਰਭੂ ਨੇ ਕਿਹਾ ਆ ਕਿ ਤੁਸੀਂ ਕਿਸੇ ਦੇ ਲਈ ਵੀ ਕੋਈ ਪਾਪ ਆਪਣੇ ਦਿਲ 'ਚ ਨਾ ਰੱਖੋ। ਤੋ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਨੇ ਬਹੁਤ ਵਧੀਆ ਸੰਦੇਸ਼ ਦਿੱਤਾ ਅਤੇ ਮੈਂ ਵਿਸ਼ਵਾਸ ਕਰਦੀ ਕਿ ਸਾਰੇ ਭੈਣ ਭਰਾ ਇਸ ਵਚਨ ਨੂੰ ਲੈ ਕੇ ਮਤਲਬ ਸਮਝ ਗਏ ਹੋਣਗੇ ਔਰ ਇਸ ਵਚਨ ਦੇ ਦੁਆਰਾ ਤੁਸੀਂ ਬਹੁਤ ਕੁਛ ਸਿੱਖਿਆ ਹੋਊਗਾ। ਪਰਮੇਸ਼ਵਰ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼ ਬਰਕਤ ਦੇਣ। ਤੋ ਸੱਚਮੁੱਚ ਪਰਮੇਸ਼ਵਰ ਤੁਹਾਨੂੰ ਵੀ ਸਾਰਿਆਂ ਨੂੰ ਪੁੱਠੀ ਚਾਲ ਚੱਲਣ ਵਾਲਿਆਂ ਤੋਂ ਦੂਰ ਰੱਖਣ ਔਰ ਸੱਚਮੁੱਚ ਅਗਰ ਤੁਸੀਂ ਉਹਨਾਂ ਨਾਲ ਚੱਲ ਰਹੇ ਤਾਂ ਪਰਮੇਸ਼ਵਰ ਉਹਨਾਂ ਦਾ ਜੀਵਨ ਵੀ ਬਦਲਣ, ਤਾਂ ਕਿ ਉਹ ਤੁਹਾਡੇ ਪਰਮੇਸ਼ਵਰ ਨੂੰ ਜਾਣ ਲੈਣ ਔਰ ਸਿੱਧੀ ਚਾਲ ਚੱਲਣ। ਤੋ ਆਓ ਅੱਜ ਦੇ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਮੇਰੇ ਜਿੰਦਾ ਜਲਾਲੀ ਪਰਮੇਸ਼ਵਰ ਜੀ। ਧੰਨਵਾਦ ਕਰਦੇ ਦੁਪਹਿਰ ਦੀ ਹਜ਼ੂਰੀ ਦੇ ਲਈ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਦੁਪਹਿਰ ਦੀ ਹਜ਼ੂਰੀ ਦਾ ਸਮਾਂ ਬਖਸ਼ਿਆ ਪਰਮੇਸ਼ਵਰ ਜੀ। ਇਸ ਦੁਪਹਿਰ ਦੀ ਹਜ਼ੂਰੀ ਦੇ ਸਮੇਂ ਦੇ ਲਈ ਤੁਹਾਡਾ ਦਿਲ ਤੋਂ ਸ਼ੁਕਰਾਨਾ ਕਰਦੇ ਖੁਦਾ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਮੇਰੇ ਮਹਾਨ ਪਰਮੇਸ਼ਵਰ। ਸੱਚਮੁੱਚ ਅੱਜ ਦਾ ਵਚਨ ਅਦਭੁਤ ਸੀ ਮੇਰੇ ਖੁਦਾ। ਮੇਰੇ ਮਹਾਨ ਪਰਮੇਸ਼ਵਰ, ਸਾਡੇ ਸਾਰੇ ਭੈਣ ਭਰਾਵਾਂ ਦੇ ਲਈ ਖੁਦਾਵੰਦ ਜੀ ਇਹ ਵਚਨ ਆਸ਼ੀਸ਼ ਬਰਕਤ ਦਾ ਕਾਰਨ ਬਣੇ ਮੇਰੇ ਖੁਦਾਵੰਦ ਜੀ। ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾ। ਸੱਚਮੁੱਚ ਪਰਮੇਸ਼ਵਰ ਜੀ, ਹਰ ਇੱਕ ਉਹ ਪੁੱਠੀ ਚਾਲ ਚੱਲਣ ਵਾਲਾ ਇਨਸਾਨ ਸਾਡੀਆਂ ਜ਼ਿੰਦਗੀਆਂ ਤੋਂ ਦੂਰ ਕਰ ਦਿਓ ਪਰਮੇਸ਼ਵਰ ਜੀ, ਜੋ ਸਾਡੇ ਆਤਮਿਕ ਰਾਹ ਦੇ ਵਿੱਚ ਰੋੜਾ ਬਣਦਾ ਆ ਪਰਮੇਸ਼ਵਰ ਜੀ। ਅਗਰ ਤੁਸੀਂ ਉਹਨੂੰ ਪ੍ਰਭੂ ਜੀ ਉਹਦੇ ਉਧਾਰ ਦੇ ਲਈ ਸਾਡੇ ਨਾਲ ਜੋੜਿਆ ਤਾਂ ਖੁਦਾਵੰਦ ਜੀ ਤੁਸੀਂ ਉਹਨਾਂ ਦੇ ਜੀਵਨ ਨੂੰ ਬਦਲੋ ਖੁਦਾ, ਸਾਡੇ ਵਿਸ਼ਵਾਸ ਨੂੰ ਪੱਕਾ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਸੱਚਮੁੱਚ ਖੁਦਾਵੰਦ ਜੀ ਸਾਨੂੰ ਵੀ ਸਿੱਧੀ ਚਾਲ ਚੱਲਣ ਵਾਲੇ ਬਣਾਓ ਪਰਮੇਸ਼ਵਰ। ਅਗਰ ਸਾਡੇ ਚਾਲ ਦੇ ਵਿੱਚ ਖੁਦਾਵੰਦ ਜੀ, ਅਗਰ ਸਾਡੇ ਪ੍ਰਭੂ ਜੀ ਨੇਚਰ ਦੇ ਵਿੱਚ ਤੁਹਾਨੂੰ ਕਮੀਆਂ ਘਟੀਆਂ ਲੱਗਦੀਆਂ ਖੁਦਾਵੰਦ ਜੀ, ਪ੍ਰਭੂ ਜੀ ਸਾਨੂੰ ਪਤਾ ਕਿ ਸਾਡੇ ਵਿੱਚ ਕਮੀਆਂ ਘਟੀਆਂ ਖੁਦਾਵੰਦ ਜੀ, ਜੋ ਤੁਹਾਨੂੰ ਨਹੀਂ ਪਸੰਦ ਪਰਮੇਸ਼ਵਰ ਸਾਡੇ ਜੀਵਨ 'ਚੋਂ ਇਰੇਜ਼ ਕਰ ਦਿਓ ਪ੍ਰਭੂ ਜੀ, ਡਿਲੀਟ ਕਰ ਦਿਓ ਮੇਰੇ ਖੁਦਾਵੰਦ ਜੀ। ਔਰ ਉਹੀ ਪ੍ਰਭੂ ਜੀ ਸਾਡੇ ਜ਼ਿੰਦਗੀਆਂ 'ਚ ਰੱਖੋ ਜੋ ਤੁਹਾਨੂੰ ਪਸੰਦ ਆ ਮੇਰੇ ਮਹਾਨ ਖੁਦਾ। ਮੇਰੇ ਜਿੰਦਾ ਸਮਰਥੀ ਪਰਮੇਸ਼ਵਰ ਜੀ, ਦਇਆ ਰਹਿਮ ਫਜ਼ਲ ਕਰੋ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਇਹ ਵਚਨ ਦੇ ਦੁਆਰਾ ਸਾਰਿਆਂ ਨੂੰ ਆਸ਼ੀਸ਼ ਬਰਕਤ ਦਿਓ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਵਿਦੇਸ਼ਾਂ ਵਿੱਚ ਆ ਖੁਦਾ, ਜਿਹੜੇ ਭੈਣ ਭਰਾ ਇੱਧਰ ਆ ਖੁਦਾਵੰਦ ਜੀ ਇੰਡੀਆ ਦੇ ਵਿੱਚ ਆ, ਆਪਣੇ ਕੰਮਾਂ ਕਾਰਾਂ 'ਤੇ ਪਰਮੇਸ਼ਵਰ ਜੀ ਜੋਬਸ 'ਤੇ ਆ ਮੇਰੇ ਮਹਾਨ ਖੁਦਾ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਤੁਸੀਂ ਸੰਭਾਲ ਕੇ ਰੱਖਣਾ, ਆਪਣੀ ਦਇਆ ਵਿੱਚ ਢੱਕ ਕੇ ਰੱਖਣਾ, ਤੁਹਾਡੇ ਸਵਰਗੀ ਦੂਤ ਉਹਨਾਂ ਦੀ ਰਾਖੀ ਕਰਨ ਮੇਰੇ ਖੁਦਾ। ਹਰ ਇੱਕ ਘਰ ਪਰਿਵਾਰ ਨੂੰ ਆਸ਼ੀਸ਼ ਬਰਕਤ ਦੇ ਨਾਲ ਬਲੈਸ ਕਰਨਾ ਮੇਰੇ ਖੁਦਾਵੰਦ ਜੀ। ਹਰ ਇੱਕ ਘਰ ਪਰਿਵਾਰ ਨੂੰ, ਬੱਚੇ ਨੂੰ, ਬਜ਼ੁਰਗ ਨੂੰ ਪ੍ਰਭੂ ਜੀ ਆਪਣੀ ਦਇਆ ਵਿੱਚ ਢੱਕ ਕੇ ਰੱਖਣਾ ਪ੍ਰਭੂ ਜੀ। ਹਰ ਇੱਕ ਭੈਣ ਭਰਾ ਨੂੰ ਸ਼ਿਫਾ ਛੁਟਕਾਰਾ ਦੇਣਾ ਖੁਦਾ। ਹਰ ਇੱਕ ਭੈਣ ਭਰਾ ਦੇ ਹੱਥ ਦੇ ਕੰਮ ਨੂੰ ਬਲੈਸ ਕਰਨਾ ਮੇਰੇ ਖੁਦਾਵੰਦ ਜੀ। ਇਹਨਾਂ ਦੀਆਂ ਜ਼ਰੂਰਤਾਂ ਨੂੰ, ਲੋੜਾਂ ਨੂੰ ਪਰਮੇਸ਼ਵਰ ਜੀ ਸਵਰਗ ਰਾਜ ਤੋਂ ਪੂਰਾ ਕਰਨਾ ਖੁਦਾ। ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਕਮੀ ਘਟੀ ਨਾ ਹੋਵੇ ਪ੍ਰਭੂ ਜੀ, ਪਰ ਤੁਹਾਡੀਆਂ ਆਸ਼ੀਸ਼ਾਂ ਬਰਕਤਾਂ ਬਹੁਤਾਇਤ ਦੇ ਨਾਲ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਬਹਾਈਆਂ ਜਾਣ ਮੇਰੇ ਪਰਮੇਸ਼ਵਰ। ਸੱਚਮੁੱਚ ਪ੍ਰਭੂ ਜੀ ਜਿੰਨੇ ਭੈਣ ਭਰਾ ਖੁਦਾਵੰਦ ਜੀ ਜੋ ਵਿਦੇਸ਼ ਜਾਣਾ ਚਾਹੁੰਦੇ ਮੇਰੇ ਖੁਦਾਵੰਦ ਜੀ, ਅੱਜ ਉਹਨਾਂ ਲਈ ਪ੍ਰਾਰਥਨਾ ਕਰਦੇ, ਅੱਜ ਉਹਨਾਂ ਦੇ ਸਾਰੇ ਬੰਦ ਰਾਹਾਂ ਨੂੰ ਖੋਲ੍ਹ ਦਿਓ ਖੁਦਾ। ਜੋ ਉਹਨਾਂ ਦੀਆਂ ਫਾਈਲਸ ਪਰਮੇਸ਼ਵਰ ਜੀ ਤੁਹਾਡੇ ਨਾਮ ਦੇ ਵਿੱਚ ਖੁੱਲ੍ਹ ਜਾਣ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਹਰ ਇੱਕ ਉਹ ਮਨੁੱਖ ਪਰਮੇਸ਼ਵਰ ਜੀ ਜੋ ਉਹਨਾਂ ਦੀਆਂ ਫਾਈਲਸ ਨੂੰ ਅੱਗੇ ਲੈ ਕੇ ਜਾ ਰਿਹਾ ਮੇਰੇ ਖੁਦਾਵੰਦ ਜੀ, ਉਹਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਪ੍ਰਭੂ ਜੀ। ਤੁਹਾਡੇ ਸਵਰਗੀ ਦੂਤਾਂ ਨੂੰ ਪ੍ਰਭੂ ਜੀ ਇਸ ਕੰਮ 'ਤੇ ਲਾਉਂਦੇ ਖੁਦਾਵੰਦ ਜੀ, ਕਮਾਂਡ ਕਰਦੇ ਤੁਹਾਡੇ ਨਾਮ ਦੇ ਵਿੱਚ ਮੇਰੇ ਮਹਾਨ ਖੁਦਾਵੰਦ ਜੀ ਕਿ ਇਹਨਾਂ ਬੱਚਿਆਂ ਦੇ ਸਾਰੇ ਕੰਮਾਂ ਨੂੰ ਪ੍ਰਭੂ ਜੀ ਪੂਰਾ ਕਰਨ। ਮੇਰੇ ਮਹਾਨ ਖੁਦਾ, ਦਇਆ ਕਰੋ ਪ੍ਰਭੂ ਜੀ। ਜਿਨ੍ਹਾਂ ਨੂੰ ਆਪਣੇ ਫਿਊਚਰ ਦੀ ਚਿੰਤਾ ਖੁਦਾਵੰਦ ਜੀ, ਅੱਜ ਉਹਨਾਂ ਦੇ ਫਿਊਚਰ ਨੂੰ ਤੁਸੀਂ ਆਪਣੇ ਹੱਥ 'ਚ ਲੈ ਲਓ ਖੁਦਾਵੰਦ ਜੀ, ਔਰ ਸੱਚਮੁੱਚ ਪ੍ਰਭੂ ਜੀ ਇਹਨਾਂ ਨੂੰ ਬਲੈਸ ਕਰੋ ਖੁਦਾ। ਸੱਚਮੁੱਚ ਪਰਮੇਸ਼ਵਰ ਜੀ, ਤੁਹਾਡੀਆਂ ਗਵਾਹੀਆਂ ਪਰਮੇਸ਼ਵਰ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਖੁਦਾਵੰਦ ਜੀ ਤੁਹਾਡੇ ਨਾਮ ਨੂੰ ਮਹਿਮਾ ਤੇ ਜਲਾਲ ਦੇਣ ਖੁਦਾ। ਜੋ ਵੀ ਤੁਸੀਂ ਇਹਨਾਂ ਦੀ ਜ਼ਿੰਦਗੀਆਂ 'ਚ ਗਵਾਹੀਆਂ ਦਿਓ ਪ੍ਰਭੂ ਜੀ, ਬਹੁਤ ਸਾਰੇ ਲੋਕ ਇਹਨਾਂ ਦੀਆਂ ਗਵਾਹੀਆਂ ਨੂੰ ਸੁਣਨ ਤੇ ਪ੍ਰਭੂ ਜੀ ਆਸ਼ੀਸ਼ ਬਰਕਤ ਨੂੰ ਪਾਉਣ ਖੁਦਾ। ਦਇਆ ਕਰੋ, ਕਿਰਪਾ ਕਰੋ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।